ਪੀਆਰਟੀਸੀ ਦੀ ਬੱਸ ਸਕੂਲੀ ਬੱਚਿਆਂ ਨਾਲ ਟਕਰਾਈ ਦੋ ਬੱਚੇ ਹੋਏ ਗੰਭੀਰ ਰੂਪੇ ਜ਼ਖਮੀ ਕੋਟਕਪੂਰਾ ਵਿਖੇ ਕਰਵਾਇਆ ਗਿਆ ਦਾਖਲ ਜਾਣਕਾਰੀ ਅਨੁਸਾਰ ਅੱਜ ਸਵੇਰ ਸਮੇਂ ਜੈਤੂ ਦੇ ਕੋਟਪੂਰਾ ਰੋਡ ਦੇ ਉੱਪਰ ਪੀਆਰਟੀਸੀ ਦੀ ਬੱਸ ਜੋ ਕਿ ਜੈਤੂ ਤੋਂ ਕੋਟਵੱਲ ਜਾ ਰਹੀ ਸੀ ਅਤੇ ਬੱਚੇ ਦੋ ਜੋ ਮੋਟਰਸਾਈਕਲ ਉੱਪਰ ਸਵਾਰ ਸਨ ਅਤੇ ਉਹ ਆਪਣੇ ਸਕੂਲ ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ ਵਿਖੇ ਜਾ ਰਹੇ ਸਨ ਤਾਂ ਜਦੋਂ ਉਹ ਸਕੂਲ ਨੂੰ ਮੁੜਨ ਲੱਗੇ ਤਾਂ ਬੱਸ ਵੱਲੋਂ ਉਹਨਾਂ ਨੂੰ ਹਿੱਟ ਕਰ ਦਿੱਤਾ ਗਿਆ ਜਿਹਦੇ ਚੱਲਦਿਆਂ ਉਹ ਗੰਭੀਰੂ ਵਿੱਚ ਜ਼ਖਮੀ ਹੋ ਗਈ ਆਓ ਸੁਣਦੇ ਹਾਂ ਕੀ ਕਹਿਣਾ ਹੈ ਮੌਕੇ ਤੇ ਪਹੁੰਚੀ ਪੁਲਿਸ ਦਾ ਅਤੇ ਉਥੇ ਮੌਜੂਦ ਲੋਕਾਂ ਦਾ ਹਾਂ ਲੋ ਜੀ ਐਪੀ ਨੀ ਕੋਈ ਬੈਂਕਿੰਗ ਹੈ ਨਾ ਪਰ ਵੀ ਤਾਂ ਜੱਡੀ ਚਾਹੁੰਦਾ ਮੈਨੂੰ ਤੇਰੀ ਆਸਰ ਕਿਨਾ ਜੀ ਅਹ ਸ਼ੰਕਰ ਸਿੰਘ ਜੀ ਆ ਸਰ ਹੁਣੇ ਹੁਣ ਇੱਕ ਬੱਸ ਦਾ ਤੇ ਬੱਚਿਆਂ ਦਾ ਹਾਦਸਾ ਹੋਇਆ ਕੀ ਗੱਲਬਾਤ ਹੈ ਜੀ ਸਰ ਆ ਮੋਕਕੇ ਤੇ ਪਹੁੰਚਿਆ ਮੈਂ ਹੁਣੇ ਬੱਸ ਮਲਟੀਮੈਸ਼ਨ ਮਰੀਪਾਪਤ ਕੋ ਜੀ ਬੱਸ ਜਿਤੋ ਵੱਲ ਆ ਰਹੀ ਸੀ ਤੇ ਬੱਚੇ ਵੀ ਜਿਤੋ ਵੱਲ ਆ ਰਹੇ ਸੀਗੇ ਜੀ ਤੇ ਅਚਾਨਕ ਕੋਈ ਹਾਦਸਾ ਵਾਪਰਿਆ ਹੈ ਜੇ ਬਿਆਨ ਲਿਖਾਂਗੇ ਕੀ ਹਾਦਸਾ ਵਾਪਰਿਆ ਕਿਵੇਂ ਵਾਪਰਿਆ ਜੀ ਇਸ ਕਰਕੇ ਜੀ ਚੱਲ ਰਹੀ ਹੈ ਤੇ ਪਿਸ਼ ਮੋਕਕੇ ਤੇ ਜਾਊਂਗਾ ਮੈਂ ਹਸਪਤਾਲ ਤੇ ਜੀ ਹਾਂ ਜੀ ਕੀ 4 3 ਆ ਕਿੰਨੇ ਬੱਚੇ ਸੀ ਤੇ ਕਿਸ ਚੀਜ਼ ਦੇ ਉੱਪਰ ਆ ਰਹੇ ਸੀ ਉਹ ਬੱਚੇ ਦੱਸ ਰਹੇ ਹਜੇ ਮੁੱਖ ਮਤਾਬਕ ਦੋ ਬੱਚੇ ਸੀ ਮੋਟਰਸਾਈਕਲ ਤੇ ਹਾਂਜੀ ਕਿੰਨੀ ਸੱਟਾਂ ਆਈਆਂ ਜੀ ਉਹਨਾਂ ਤੇ ਸੱਟਾਂ ਹਜੇ ਇੰਟੀਮੇਸ਼ਨ ਆ ਮਿਲਿਆ ਕਿ ਸ਼ਾਇਦ ਉਹਦੀ ਲੱਤ ਫ੍ਰੈਕਚਰ ਹੈ ਪਰ ਪਰਫਾਰਮੈਂਸ ਜੇ ਸੁਣਨ ਵਾਲਿਆਂ ਤੁਸੀਂ ਜੇ ਤੋਂ ਕਾਪ ਨਹੀਂ ਜਾਂਦੇ ਉੱਤੇ ਕੁਝ ਜੋ ਤਾਂ ਕਹਿ ਨਹੀਂ ਸਕਦੇ ਜੀ। ਜੀ। ਆ ਹੂੰ ਗਲਤੀ ਕਿਸ ਦੀ ਦੱਸ ਰਹੀ ਹੈ ਵੀ ਬੱਸ ਵਾਲੇ ਦੀ ਜਾਂ ਬੱਚੇ ਦੀ। ਜੀ ਦੇਖੋ ਮੌਕੇ ਤੇ ਬਿਆਨ ਲਿਖਾਂਗੇ ਤੇ ਪੁੱਛ ਕਿਸ ਕਰਾਂਗੇ ਆਸ-ਪਾਸੋਂ ਤੋਂ। ਜੀ ਜੀ। ਤੇ ਪਤਾ ਲੱਗੂਗਾ ਹਾਜ਼ਰੀਂ ਦਾ ਜਿਹੜਾ ਬਿਆਨ ਲਿਖੋਗਾ ਵੀ ਕੀ ਨੇ ਦੇਖਿਆ ਤੁਸੀਂ ਲੋਕਾਂ। ਜੀ ਤੇ ਬੱਸ ਤੇ ਡਰਾਈਵਰ ਤੇ ਕਨੈਕਟਰ ਫਿਲਹਾਲ ਜੀ। ਡਰਾਈਵਰ ਮੇਰੇ ਸਾਬ ਨਾਲ ਸ਼ਾਇਦ ਉਹ ਪਾਸੇ ਹੋ ਗਿਆ ਤੇ ਫੌਰ ਹੋ ਹੀ ਜਾਂਦਾ ਬੱਸ ਬੰਦਾ। ਜੀ ਜੀ। ਕੋਈ ਗੱਲ ਨਹੀਂ ਵੀ ਉਹਨੂੰ ਵੀ ਟ੍ਰੇਸ ਕਰ ਲੈਨੇ ਆ। ਕੀ ਕਾਰਵਾਈ ਚੱਲ ਰਹੀ ਹੈ ਜੀ ਹੁਣ? ਕਰਮੀ ਬੱਸ ਅਮਲ ਚਲੇ ਉਹਨੇ ਰੁਕਾ ਆ ਗਿਆ ਹੈ ਕਿ ਫਿਰ ਕੋਰ ਚਲੇ ਮੈਡੀਕਲ ਡਾਣ ਲਿਖਦੇ ਬੱਚਿਆਂ ਨੇ ਆ ਕਿ ਸਕੂਲ ਦੇ ਬੱਚੇ ਸੀ ਸਰ ਇਹ ਇਹ ਗੁਰੂ ਤੇਂਦਰਪੁਰ ਸਾਹਿਬ ਸਕੂਲ ਹੈ ਆਪਣੇ ਦਸ਼ਮੇਸ਼ ਅੱਜ ਆਪਣਾ ਐਸਸੀਪੀਸੀ ਦਾ ਜੀ ਜੀ ਇਹਨਾਂ ਦਾ ਸਕੂਲ ਦਾ ਸਕੂਲ ਦੇ ਸਾਹਮਣੇ ਕਿੰਨਾ ਹੋਇਆ ਪਰ ਇਹ ਹੈ ਠੀਕ ਹੈ ਅੱਗੇ ਜੋ ਵੀ ਕੰਮ ਦੀ ਮੰਗ ਕਰਾ ਰਿਹਾ ਕੋਈ ਦੱਸ ਦਿਓ ਠੀਕ ਹੈ ਸਰ ਥੈਂਕ ਯੂ ਸਰ ਨਾ ਜੀ ਆਪਣਾ ਮੇਰਾ ਨਾਮ ਗੁਰਪ੍ਰੀਤ ਹੈ ਆ ਜਿਹੜਾ ਐਕਸੀਡੈਂਟ ਹੋਇਆ ਕੀ ਕਹਿਣਾ ਚਾਹੋਗੇ ਇਸ ਬਾਰੇ ਜੀ ਇਹਦੇ ਬਾਰੇ ਇਹ ਹੈ ਵੀ ਇੱਕ ਤਾਂ ਜਿਹੜੇ ਮੌਤ ਲੇਡੀ ਨੂੰ ਕੀਤਾ ਹੈ ਆਧਾਰ ਕਾਰਡ ਦਾ ਉਹ ਬਹੁਤ ਸਰਕਾਰ ਦਾ ਗਲਤ ਫੈਸਲਾ ਜਿੰਨੀ ਸਵਾਰੀ ਹੈ ਸਵਾਰੀ ਪਿੱਛੇ ਸਰਕਾਰੀ ਹੋਏ ਪ੍ਰਾਈਵੇਟ ਵੀ ਸਵਾਰੀ ਪਿੱਛੇ ਲੜੀ ਜਾਂਦੇ ਜੀ ਤੇ ਚੜਾਉਂਦੇ ਆ ਬੰਦੇ ਇਹ ਗੱਲ ਸਰਕਾਰ ਨੂੰ ਇਹ ਤੇ ਪੂਰੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ ਲਿਮਟ ਐਂ ਦੀ 60 70 ਹੋਣੀ ਚਾਹੀਦੀ ਹੈ ਕੋਈ ਤੇਜ਼ ਬੱਥਾ ਨਾ ਚਲਾਉਣ ਟਾਈਮ ਟੇਬਲ ਨੂੰ ਵੱਧ ਵੱਧ ਪਾਉਣੇ ਚਾਹੀਦੇ ਆ ਬੱਸਾਂ ਹੋਰ ਪਾ ਦੇ ਨੀ ਯਾਰ 50 ਬੱਸਾਂ ਇੰਨੀਆਂ ਤੇਜ਼ ਬੱਸਾਂ ਜਾਂਦੇ ਬਿਨਾਂ ਮਤਲਬ ਦੇ ਆ ਕੇ ਬਰਾਬਰ ਆ ਕੇ ਹਾਰਨਾ ਹਾਰਨ ਤੇ ਹਸਰਾ ਧਰ ਲੈਂਦੇ ਠੀਕ ਹੈ ਭਾਈ ਜੀ ਕੀ ਨਾਂ ਜੀ ਆਪਣਾ ਉਹ ਹੀ ਮੇਰਾ ਨਾਮ ਮਨਦੀਪ ਸਿੰਘ ਆ ਜੀ ਆ ਵੀਰ ਜੀ ਕੀ ਕਹਿਣਾ ਚਾਹੋਗੇ ਜਿਹੜਾ ਬੱਸ ਦਾ ਐਕਸੀਡੈਂਟ ਹੋਇਆ ਬੱਸ ਦਾ ਐਕਸੀਡੈਂਟ ਇਹ ਹੈ ਜੀ ਆਮ ਬੰਦੇ ਆਸਤੇ ਤਾਂ ਸਾਰਾ ਕਾਨੂੰਨ ਹੈਗਾ ਜੀ ਜਿਹੜੇ ਬੱਸਾਂ ਵਾਲੇ ਆਪਣਾ ਦੀਪ ਵਾਲੇ ਆ ਜੁਝਾਰ ਵਾਲੇ ਜਾਂ ਕੋਈ ਵੀ ਬੱਸ ਲਾ ਲਓ ਕੱਲੀਆਂ ਮਿੰਨੀ ਬੱਸਾਂ ਤੋਂ ਬਿਨਾ ਕੋਈ ਬੰਦਾ ਕਹਦੇ ਵੀ ਇਹ 50 ਤੋਂ ਥੱਲੇ ਚੱਲ ਰਹੇ ਨੇ ਇਹ 100 ਪਲਾਸੀ ਚੱਲਦੀਆਂ ਜਦੋਂ ਐਸ ਰੋਡ ਤੇ ਜਾਂਦੀਆਂ ਵੀ ਰੋਡ ਇਹ ਹੈ ਕਿ ਨਹੀਂ ਇਹ 80 ਤੋਂ ਵੱਧ ਕਰਨ ਵਾਲਾ 80 ਜ ਰਹੂਗੀ ਲਿਮਟ 'ਚ ਰਹੂਗੀ ਪਰ ਇਹਨਾਂ ਨੂੰ ਐ ਨਹੀਂ ਪਤਾ ਵੀ ਵਿੱਚ 60 ਆ ਸਵਾਰੀਆਂ ਬੈਠੀਆਂ ਉਹਨਾਂ ਨੂੰ ਵੀ ਪਰਿਵਾਰ ਡੀਗ ਰਿਆ ਦੇ ਇਹਨਾਂ ਦਾ ਆਪਦਾ ਵੀ ਪਰਿਵਾਰ ਹੁੰਦਾ ਪਿੱਛੇ ਇਹਨਾਂ ਨੇ ਇੱਥੇ ਬੱਚੇ ਆ ਹੁਣ ਅਸੀਂ ਉਧਰ ਕੰਮਾਈਨਾ ਚੱਲ ਰਹੀਆਂ ਸੀ ਸਾਨੂੰ ਪਤਾ ਲੱਗਿਆ ਇੱਥੇ ਮੈਂ ਲੰਘਦਾ ਵੈਸੇ ਹੀ ਖੜ ਗਿਆ ਕਹਿੰਦੇ ਆ ਕਿ ਵੀ ਬੱਸ ਵਾਲੇ ਨੂੰ ਕੋਈ ਖਾਲੀ ਰੋਡ ਸੀ ਕੁਝ ਨਹੀਂ ਸੀ ਬੱਚੇ ਦਾ ਅਸਰਾਉਂ ਤੇ ਦੱਸਦੇ ਸੀ ਉਤੋਂ ਦੀ ਚੜਾਤੀ ਬੱਸ ਆ ਫਰਾਰ ਆ ਹੁਣ ਜਿਹਦਾ ਪਰਿਵਾਰ ਮੁੱਦਾ ਹੋ ਗਿਆ ਜਾਂ ਕੁਝ ਵੀ ਆ ਚਲੋ ਰੱਬ ਨਾ ਕਰੇ ਉਹਦੀ ਲੱਤ ਟੁੱਟ ਗਈ ਲੱਤ ਵੱਲੋਂ ਤਾਂ ਆ ਰਹੀ ਹੋ ਜੂਗਾ ਪਰ ਉਮਰ ਬੱਚਿਆਂ ਦੇ ਮਾਪਿਆਂ ਦੇ ਦੇ ਅੱਖਾਂ ਤੇ ਮੂਰੇ ਹੈਗਾ ਨਾ ਜੇ ਮਰ ਜਾਂਦਾ ਬਸਾਲਾ ਕਿੱਥੋਂ ਕਰ ਪੂਰਾ ਕਰਕੇ ਦਿੰਦਾ ਜਿੱਥੇ 150 ਬਸਾ ਜਾਂ 200 ਬਸਾ ਉਹਨਾਂ ਦੀਆਂ ਉਹ ਮੰਨ ਕੇ ਚਲੋ 20-10 ਬਸਾਂ ਹੋਰ ਵੀ ਪਾ ਸਕਦੇ ਆ ਇੱਕ ਦੋ ਮਿੰਟਾਂ ਦੇ ਪਿੱਛੇ ਕਿਸੇ ਦਾ ਪਰਿਵਾਰ ਜਮਾਂ ਖਤਮ ਕਰ ਦੇਣਾ ਇਹ ਕਿੱਥੋਂ ਦਾ ਕਾਨੂੰਨ ਆ ਜੀ ਆਮ ਬੰਦੇ ਆਸ ਤੇ ਦਾ ਕਾਨੂੰਨ ਹੈਗਾ ਪਰ ਬੱਸਾਂ ਵਾਲੇ ਆਸਤੇ ਕੋਈ ਕਾਨੂੰਨ ਨਹੀਂ ਹੈ ਜੀ ਕੀ ਮੰਗ ਫਿਰ ਕਰੋਂਗੇ ਜੀ ਤੁਸੀਂ ਮੰਗ ਇਹ ਹੀ ਆ ਵੀ ਆਪਾਂ ਤਾਂ ਸਰਕਾਰ ਨੂੰ ਇਹ ਹੀ ਕਹਿਣਾ ਚਾਹੁੰਦੇ ਆ ਵੀ ਬੱਸਾਂ 2 4 ਜਿੱਥੇ ਹੈਗੀਆਂ ਇਹਨਾਂ ਦਾ ਵੀ ਲੈਂਪਟ ਹੋਵੇ ਵੀ ਬੱਸ ਇੰਨੀ ਲੈਂਪਟ ਜੋ ਚਲਾਨ ਇਹਨਾਂ ਦਾ ਵੀ ਹੋਣਾ ਚਾਹੀਦਾ ਪਰ ਚਲਾਨ ਇਹਨਾਂ ਦੇ ਕੀ ਆ ਪੈਸੇ ਧੱਕੇ ਹੁੰਦੇ ਆ ਜੀ ਸਵਾਰੀਆਂ ਚੱਕਣੀਆਂ ਹੁੰਦੀਆਂ ਇੱਥੋਂ ਉੱਥੇ ਇੱਥੋਂ ਉੱਥੇ ਡਰਾਈਵਰਾਂ ਦੇ ਇਹਨਾਂ ਦੇ ਇੱਕ ਦੂਜੇ ਨਾਲ ਹੋਇਆ ਹੁੰਦਾ ਕਿ ਤੈਨੂੰ ਮੈਂ ਸਵਾਰੀਆਂ ਇੰਨੀਆਂ ਦਊਂਗਾ ਤੂੰ ਮੈਨੂੰ 200 ਦੇ ਦੀ 50 ਦੇ ਦੀ ਇੱਕ ਦੂਜੇ ਦੀਆਂ ਸਵਾਰੀਆਂ ਵੀ ਇੱਕ ਦੂਜੇ ਨੂੰ ਦੇ ਰਹੇ ਆ ਇਹ ਠੀਕ ਹੈ ਜੀ ਆਮ ਸਾਰਿਆਂ ਨੂੰ ਪਤਾ ਇਹ ਨਹੀਂ ਵੀ ਕਿਸੇ ਨੂੰ ਨਹੀਂ ਪਤਾ ਪਰ ਰੌਲਾ ਇਹੀ ਆ ਵੀ ਬਸ ਸਾਡੀ ਦੇ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ ਵੀ ਬੱਸਾਂ ਹੋਲੀ ਚਲਾਉਣ ਪਲਾਂ ਦੀ ਚਾਰ ਬੱਸਾਂ ਹੋਰ ਪਾ ਲੈਣ ਸਵਾਰੀਆਂ ਤਾਂ ਜਿਹੜੇ ਚੜਨਾ ਉਹਨੇ ਚੜ ਹੀ ਜਾਣਾ ਜਿਹੜੇ ਵਿੱਚ ਬੈਠੇ ਜਾਂ ਤੁਰੇ ਫਿਰਦੇ ਉਹਨਾਂ ਨੂੰ ਤਾਂ ਨਾ ਮਾਰਨੇ ਠੀਕ ਹੈ ਠੀਕ ਹੈ